ਬਾਥੂ ਵਰਦਾਨਿਕ ਹੈ। ਕਰਨਾ ਕੀ ਹੈ? 2 ਕਟੋਰੀ ਅਸੀਂ ਬਾਥੂ ਦੇ ਪੱਤੇ ਲੈਣੇ ਆ, ਉਹਨੂੰ ਬੋਇਲ ਕਰਨਾ ਚੰਗੇ ਢੰਗ ਨਾਲ। ਜਦੋਂ ਮਤਲਬ ਜਿੰਨਾ ਪਾਣੀ ਡਬਲ ਪਾਉਣਾ ਪਾਣੀ, ਭਾਵ ਤੁਸੀਂ 2 ਗਲਾਸ ਪਾਣੀ ਦੇ ਪਾ ਲਿਆ, 2 ਕਟੋਰੀ ਬਾਥੂ ਦੀਆਂ ਪਾ ਲਈਆਂ, ਬੋਇਲ ਹੋ ਕੇ ਜਦੋਂ ਇੱਕ ਕਟੋਰੀ ਰਹਿ ਗਿਆ, ਉਸ ਬਾਥੂ ਦੇ ਪੱਤੇ ਨੂੰ ਕੱਢ ਦੇਣਾ, ਪਾਣੀ ਨੂੰ ਤੁਸੀਂ ਕੱਪ 'ਚ ਪਾ ਲੈਣਾ, ਉਸ ਪਾਣੀ ਨੂੰ ਰੋਜ਼ ਪੀਣਾ। ਇੱਕ ਕੰਮ ਕਰੇਗਾ ਆਇਰਨ ਵਧਾਏਗਾ, ਦੂਸਰਾ ਕੰਮ ਕਰੇਗਾ ਵਿਟਾਮਿਨ ਏ ਵਧਾਏਗਾ, ਅੱਖਾਂ ਦੇ ਰੋਗ ਕਾ ਮੋਤੀਆ, ਕਾਲਾ ਮੋਤੀਆ, ਚਿੱਟਾ ਮੋਤੀਆ, ਇੱਥੋਂ ਤੱਕ ਬੋਡੀ ਜਾਏਗੀ ਨਹੀਂ। ਵਿਟਾਮਿਨ ਸੀ, ਇਮਿਊਨਿਟੀ ਬਹੁਤ ਜ਼ਿਆਦਾ ਹੋ ਜਾਏਗੀ। ਇਸ ਤੋਂ ਇਲਾਵਾ ਕੈਲਸ਼ੀਅਮ, ਹੱਡੀਆਂ ਦੇ ਰੋਗ ਉਹਨੂੰ ਬਹੁਤ ਅੱਛੇ ਢੰਗ ਨਾਲ ਦਰੁਸਤ ਕਰਦਾ ਹੈ। ਜਿਨ੍ਹਾਂ ਨੂੰ ਪ੍ਰੋਸਟੇਟ ਹੈ, ਗਦੂਦਾਂ ਦੀ ਪ੍ਰੋਬਲਮ ਹੈ, ਯੂਰਿਨ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਮੂਤਰ ਰੋਗਾਂ ਦੇ ਲਈ ਵਰਦਾਨ ਹੈ ਬਾਥੂ। ਔਰਤਾਂ ਲਈ ਇਹ ਚੰਦ ਬਾਥੂ, ਸਰੀਰ ਚੋਂ ਕੱਢੇ ਗੰਦ ਬਾਥੂ, ਭਾਵੇਂ ਨਹੀਂ ਗਲਕੰਦ ਬਾਥੂ, ਪਰ ਖਾਣ ਤੋਂ ਬਾਅਦ ਦਿੰਦਾ ਆਨੰਦ ਬਾਥੂ। ਇਸ ਕਰਕੇ ਬਾਥੂ ਨੂੰ ਜਿਹੜਾ ਹੈਗਾ ਬੜੇ ਅੱਛੇ ਢੰਗ ਦੇ ਨਾਲ ਸਾਨੂੰ ਸਮਝਣਾ ਪਏਗਾ। ਦੁਨੀਆ ਦੀ ਉਹ ਹਰਬ, ਪੁਰਾਣੇ ਬਜ਼ੁਰਗ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਬਾਥੂ ਦੀ ਚਟਨੀ ਖਾਂਦੇ ਸੀ, ਬਾਥੂ ਦਾ ਦਹੀਂ ਖਾਂਦੇ ਸੀ, ਚਿਹਰੇ ਤੋਂ ਲਾਲੀ ਗਾਇਬ ਨਹੀਂ ਹੁੰਦੀ ਸੀ। ਇਹ ਮੈਂ ਇੱਕ ਹਰਬ ਦੀ ਗੱਲ ਕਰ ਰਿਹਾ, ਬਾਥੂ ਸੇਮ ਕੰਮ ਚਲਾਈ ਕਰਦੀ ਹੈ। ਜਿੰਨੀਆਂ ਔਰਤਾਂ ਬੈਠੀਆਂ ਨੇ ਲਕੋਰੀਏ ਤੋਂ ਸ਼ਿਕਾਰ, ਜਿੰਨੀਆਂ ਔਰਤਾਂ ਬੈਠੀਆਂ ਫਾਈਬਰੋਇਡ, ਬ੍ਰੈਸਟ ਸਿਸਟ ਤੋਂ ਸ਼ਿਕਾਰ, ਇਹਨਾਂ ਤੋਂ ਚਲਾਈ ਦਾ ਸਾਗ ਨਹੀਂ ਖਾਧਾ ਜਾਂਦਾ। 100 ਗ੍ਰਾਮ ਸਾਗ ਚਲਾਈ ਦਾ ਅਗਰ ਬਣਾ ਕੇ ਖਾਧਾ ਜਾਵੇ, ਨਾ ਕਮਰ ਦਾ ਦਰਦ, ਨਾ ਸਾਈਟਿਕਾ ਪੇਨ, ਨਾ ਸਰਵਾਈਕਲ ਦਾ ਦਰਦ। ਚਲਾਈ 'ਚ ਵੀ ਸੇਮ ਇਨਗਰੀਡੀਐਂਟਸ ਨੇ, ਸੇਮ।
ਸਿਰਫ ਚਲਾਈ ਦਾ ਆਪਾਂ ਸਾਗ ਜੀ, ਮੈਂ ਤਾਂ ਕਹਿੰਦਾ ਕਿ ਜਿਹੜੀ ਜਿਹੜੀ ਗੱਲ ਤੁਸੀਂ ਸਰ ਕਰ ਰਹੇ ਹੋ, ਬਹੁਤੇ ਲੋਕ ਤਾਂ ਜਾਣਦੇ ਹੀ ਹੋਣਗੇ ਕਿ ਇਹ ਕਿਹੜੇ ਸ਼ਬਦਾਂ ਦਾ ਇਸਤੇਮਾਲ ਕਰੀ ਜਾਂਦੇ ਨੇ, ਇਹ ਕਿਹੜੇ ਸਾਗ ਦੀ ਗੱਲ ਕਰੀ ਜਾਂਦੇ ਨੇ। ਸਾਨੂੰ ਤਾਂ ਸਰੋਂ ਦਾ ਸਾਗ ਹੀ ਦਿਖਾਇਆ ਗਿਆ। ਉਹ ਫਿਲਮਾਂ ਦੇ ਵਿੱਚ ਵੀ, ਗਾਣਿਆਂ ਦੇ ਵਿੱਚ ਵੀ ਸਰੋਂ ਦੇ ਸਾਗ ਦੀ ਉਹ ਗੱਲ ਹੁੰਦੀ ਹੈ।
ਹਾਂ, ਤਾਂ ਇੱਕ ਜਦੋਂ ਅਸੀਂ ਕਿਸੇ ਚੀਜ਼ ਨੂੰ, ਹੁਣ ਮੈਂ ਬਾਥੂ ਦਾ ਜ਼ਿਕਰ ਕੀਤਾ, ਬਾਥੂ ਨੂੰ ਤੁਸੀਂ ਜਦੋਂ ਵੀ ਖਾਣਾ ਹੈ, ਨਿਯਮ ਸਮਝ ਲਓ, 21 ਦਿਨ ਖਾ ਕੇ 7 ਦਿਨ ਬੰਦ ਰੱਖਣਾ ਹੈ।
21 ਦਿਨ ਖਾ ਕੇ 7 ਦਿਨ ਬੰਦ
ਬੰਦ ਰੱਖਣਾ। ਇਹ ਹਰਬਸ ਦੇ ਤੌਰ ਤੇ ਹੋ ਗਿਆ, ਠੀਕ ਹੈ। ਜਿਹੜੇ ਲੋਕਾਂ ਨੂੰ ਪੱਥਰੀਆਂ ਬਣਦੀਆਂ ਨੇ, ਸਟੋਨ ਬਣਦੇ ਆ, ਉਹਨਾਂ ਨੇ 15 ਦਿਨ ਖਾ ਕੇ 7 ਦਿਨ ਬੰਦ ਰੱਖਣਾ। ਉਹਨਾਂ 15 ਦਿਨ ਬਾਅਦ ਹੀ ਰੁਕਣਾ ਉਹਨਾਂ ਨੇ। ਜਿਨ੍ਹਾਂ ਨੂੰ ਸਟੋਨ ਬਣਦੇ ਆ ਨਾ, ਉਹਨਾਂ ਨੇ 15 ਦਿਨ ਬਾਅਦ ਰੁਕਣਾ। ਹੁਣ ਰੁਕਣਾ ਜ਼ਰੂਰੀ ਹੈ। ਹੁਣ ਇਹੀ ਬਾਥੂ ਆਕਸੀਲੇਟ ਕਰਦਾ ਹੈ ਅੱਗੇ ਜਾ ਕੇ ਇਹੀ ਪੱਤੇ। ਹੁਣ ਇਹੀ ਬਾਥੂ ਅਗਰ ਕੋਈ ਲਗਾਤਾਰ ਮਹੀਨਾ ਡੇਢ ਮਹੀਨਾ ਖਾ ਲੇ, ਉਹਨੂੰ ਸਟੋਨ ਬਣਾ ਵੀ ਦਊਗਾ।
ਅੱਛਾ, ਸਟੋਨ ਬਣਾ ਉਲਟਾ
ਬਣਾ ਵੀ ਦਊਗਾ, ਜੇ ਇਹਦੇ ਅੰਦਰ ਤੁਸੀਂ ਇਹਦੀ ਟੇਬਲ ਨਾ ਸਮਝਿਆ। ਠੀਕ ਹੈ, 15 ਦਿਨ ਖਾ ਕੇ 7 ਦਿਨ ਦਾ ਗੈਪ ਵੀ ਰੱਖਣਾ, ਫਿਰ ਇਹਨੇ ਕੋਈ ਪ੍ਰੋਬਲਮ ਨਹੀਂ ਆਉਣ ਦੇਣੀ ਸਰੀਰ।